ਪਾਣੀ ਪੂਣੀ ਦੇ ਲਾ ਓਏ, ਸਿੱਧੇ ਉੱਡੀ ਦੇਣੇ ਪਿੰਜਰੇ ਤੋਂ ਕੱਢ ਕੇ।
ਤੋਂ ਬਾਅਦ ਪਿੰਜਰਿਆਂ 'ਚ ਹੀ ਰਹਿ ਜੂ।
ਲਿਆ ਉਰੇ, ਲਿਆ ਨਾਲ ਹੀ।
ਓਏ ਨਾਲ ਲਿਖ ਦੇ ਦਵਾਂ।
ਉਹ ਇੱਕ ਹੈਗਾ। ਬੋਲ ਯਾਰ ਪੰਦਰਾਂ ਨਾ ਬੋਲ ਯਾਰ। ਉਹ ਰੱਖ ਲਓ ਬਈ।
ਮੱਪ ਮੱਪਰੀ ਬੱਪੀ ਜਾਣਾ।
ਬਾਬਰੀ ਬੱਪੀ ਵਾਲਾ ਕਿਹੜਾ ਕਬੂਤਰ ਆ? ਆਹਾ, ਨਹੀਂ ਨਹੀਂ ਨਹੀਂ, ਆ ਕੰਡ ਵਾਲਾ, ਕੱਲੇ ਕਾਲੇ ਕੰਡ ਵਾਲਾ।
ਕਾਲਾ ਘੰਟ। ਰ- ਰਣਜੀਤ ਮਰਾੜ।
ਰਣਜੀਤ ਮਰਾੜ ਕਿਹੜਾ ਕਬੂਤਰ ਆ ਬਈ?
ਆਈ ਲਾ ਦੇ ਕੋਈ ਮੜੀ।
ਆ ਟੈਕ ਕਰ ਯਾਰ ਪੈਨ ਨਾਲ ਜਿਹੜੇ ਜਿਹੜੇ ਹੈਗੇ ਦੂਜੇ ਉਹ ਸਹੀ ਲਾ ਦੀ। ਆ ਮਬਰੀ ਵਾਲੇ ਤੇ ਲਾ ਕਾਲੇ ਕੰਡ ਵਾਲੇ।
ਨੈਬੀ
ਰਣਜੀਤ ਮਰਾੜ ਬਾਈ।
ਹੈਗਾ।
ਨਹੀਂ, ਇੱਕ ਮਿੰਟ।
ਨੈਬੀ ਗੋ- ਗੋਬਿੰਦਪੁਰਾ।
ਆ ਬੈਠਾ ਹਰਾ ਘੰਟਾ ਹਰੀ ਉਹਦੇ ਵਾਲਾ ਟੌਰੀ ਵਾਲਾ।
ਮਮਣੀ ਗਿੱਲਪੱਤੀ।
ਮੁੰਮਣੀ ਗੱਲ ਪੱਤੀ ਲਿਆ ਓਏ।
ਹਾਂ ਹਾਂ।
ਲੈ ਇਹਨੂੰ।
ਅੰਗਰੇਜ਼ ਕੋਟਲੀ।
ਅੰਗਰੇਜ਼ ਕੋਟਲੀ ਬਾਈ।
ਅੰਗਰੇਜ਼ ਕੋਟਲੀ ਬਾਈ।
ਥੱਲੇ ਫਿਰਦੇ
ਸਾਡਾ ਵੀ ਨਹੀਂ ਯਾਰ।
ਓ ਲਿਆ ਬਾਈ ਓਏ।
ਥੱਲੇ ਬੜੇ ਬੈਠੇ ਆ ਬਈ ਯਾਰ।
ਬੈਠੇ ਰਹਿਣ ਦੇ ਯਾਰ,
ਉਹ ਬੈਠੇ ਰਹਿੰਦੇ ਅੱਠ ਇੱਕ ਦੇ ਕਬੂਤਰ ਨਹੀਂ ਲੁੱਟਣਾ।
ਹੱਥ ਜੀ ਰਹਿ ਜਾਊਗਾ ਮੁੜ ਕੇ। ਬੋਬੀ ਦਿਆਲਪੁਰਾ।
ਪਰ ਜਿਹੜੇ ਸਹੀ ਇੱਥੇ ਕਬੂਤਰ ਉਹ ਟਿੱਕ ਕਰ ਲਈ ਤੇ ਦੂਜੇ ਆਪਾਂ ਉਹ ਕਰ ਦਾਂਗੇ।
ਵਿਪਨ।
ਹਾਂ, ਬਿਲਕੁਲ ਧਾਲੀਵਾਲ ਕਾਲਾ ਚੀਨਾ ਹਰੀ ਲਾਲ ਬਗਲ ਵਾਲਾ।
ਪੁੱਛੋਣਾ ਦਾ ਕਿਹੜਾ ਗਾ? ਕੱਲੀ ਲਾਲ ਬਗਲ ਵਾਲਾ।
ਪੱਪਾ ਬੁੱਚੋ।
ਪੱਪਾ ਬੁੱਚੋ।
ਪੱਪਾ ਪੁੱਛੋ।
ਪੱਪਾ ਬੁੱਚੋ ਬਾਈ। ਓਏ ਆ ਜਾਓ ਨੇੜੇ ਹੀ ਸੀ ਤੁਸੀਂ ਤਾਂ।
ਰਾਜਾ ਲਾਲ ਬਾਈ।
ਰਾਜਾ ਲਾਲ ਬਾਈ ਕੱਚਾ ਕੌਡੇ ਵਾਲਾ।
ਬਾਲੇ ਨਹੀਂ ਕਬੂਤਰ।
ਕੋਈ ਨਹੀਂ, ਬਾਹਲੇ ਬਾਹ ਬੋਲੀ ਚੱਲ
ਆਈ ਜਾਣਗੇ ਬਾਈ, ਬੋਲੀ ਚੱਲਣਾ।
ਸਾਰੇ
ਕੇ ਟੈਕ ਕਰ ਜਿਹੜੇ ਹੈਗੇ ਆ।
ਕਰਦਾ
ਦੂਜੇ ਵੀ ਲਾਈ ਉਹ ਆ ਕੇ ਬੱਪੀ ਜਾਣ ਦੋ ਬੰਦੇ।
ਗੁਰਦਾਸ ਪੁੱਛੋ।
ਆ
ਆ ਬੈਠਾ ਬਾਈ।
ਗੁਰਦਾਸ ਪੁੱਛੋ।
ਚੜਾਉਣਗੇ ਇੱਕ ਸਾਲ, ਕੁਛ ਨਹੀਂ ਹੁੰਦਾ, ਗੁੱਸਾ ਕਰੀ ਜਾਣ।
ਗੁਰਰਹਿਮਤ ਕਿਉਂ ਹਾਂ ਬੈਠਾ।
ਗੁਰ ਰਹਿਮਤ ਤੇ ਉਹਨਾਂ
ਨਿੰਦਰ ਕਰਾਂਗਣਾ।
ਆ ਦੇ ਬਾਈ।
ਤੌਰੀ ਵਾਲਾ।
ਆ ਦੇ ਜੀ। ਕਾਲੀ ਟੌਰੀ ਵਾਲਾ। ਆ ਬੈਠਾ ਬਾਈ।
ਉਹ ਬੈਠਾ।
ਧਰਮਿੰਦਰ ਜ- ਜੰਡਾਲੀ। ਜੰਡ ਵਾਲੀ ਅੱਛਾ।
ਉਹ ਰੰਗਲਾ ਜਾ ਇਹ ਓਏ ਮੁੰਡੋ।
ਜੰਡ ਵਾਲੀ ਹੈ।
ਧਰਵਿੰਦਰ ਜੰਡਾ ਵਾਲਾ ਹੀ।
ਜੰਡ ਵਾਲੀ
ਧਰਵਿੰਦਰ ਜੰਡ ਵਾਲੀ ਐ ਨਹੀਂ, ਤੂੰ ਗਾਂ ਵਾਲਾ ਬੋਲ।
ਕਾਸ਼ਦੀਪ ਯੂਕੇ।
ਕਿਹੜਾ?
ਸੁਖਮੰਦਰ ਪੱਕਾ।
ਆ ਲਾਲ ਵੀ ਇੱਥੇ।
ਹੈਗਾ ਬਾਈ ਸੁਖਵੰਦਰ ਪੱਕਾ ਆ ਬੈਠਾ ਪੂਰਾ ਯਾਰ।
ਉਹ ਥੱਲੇ ਆ ਪਿੰਜਰੇ ਚ ਬੱਚਾ ਜਿਹਾ।
ਵੀਜ਼ਾ ਵੀਜ਼ਾ ਦਬੜੀ ਖਾਨਾ।
ਬਾਹਰ ਕੱਢ ਕੇ ਪਾਇਆ ਇਹਨੂੰ ਨਾਲ ਯਾਰ, ਲੜਦਾ ਕਿ ਨਹੀਂ?
ਆ ਵੀਜ਼ਾ ਦਬੜੀ ਖਾਨਾ। ਸ਼ੁਭਦੀਪ ਨਾਥਪੁਰਾ।
ਆ ਬੱਚਾ।
ਗਿੰਦੀ ਕੌਰ ਸਿੰਘ ਵਾਲਾ।
ਹਾਂਜੀ।
ਕਿੰਦਾ ਕੈਨੇਡਾ।
ਆ ਸੀ ਬਈ ਕੰਨ ਲਿਆ।
ਗੁੱਗ ਚੁੱਗੇ।
ਉਹ ਟੈਕ ਲਾ ਦਿਆ ਕਰ ਜਿਹੜਾ ਇੱਥੇ ਕਬੂਤਰ ਆ।
ਹਾਂ ਹੈਗੀ ਗੁਲਾਬੀ ਪੂਛ।
ਫਿਰ ਆਪਾਂ ਨੂੰ ਪਤਾ ਲੱਗ ਜੂਗਾ ਉੱਡੇ ਆ।
ਮੁੱਕ ਚੁੱਕਿਆ ਜੀ।
ਹੈਗਾ ਹੀ ਹੈਗਾ ਆਪਣਾ ਗੁਲਾਬੀ ਪੂਛ ਵਾਲਾ।
ਜਗਤਾਰ ਸੰਗਤ।
ਆ ਵੀ ਨਾਲ ਆ ਬਗਲ ਟੂਸੇ ਵਾਲੀ।
ਹੈਰੀ ਨਾਥਪੁਰਾ।
ਆ ਸੀ ਬਈ।
ਆ ਹੈ ਜੀ।
ਗੋਰਾ ਮਾਨ ਪੁੱਛੋ। ਨਿੰਮਾ ਸੇਮਾ।
ਹਿੰਮਤ ਤੇ ਮਾਂ ਸੀ ਟੌਰੀ ਵਾਲਾ।
ਅਮਰੀਕ ਗਿੱਲ ਪੱਤੀ
ਹੈਗਾ ਵੀਰਾ।
ਕਿੱਥੇ ਹੈਗਾ ਬਈ?
ਅਮਰੀਕ ਬੱਤੀ ਹਰੀਆਂ ਬਗਲਾਂ।
ਸੇਵਕ ਮਾਹੀ ਨੰਗਲ।
ਆ ਸੀ ਬਈ।
ਗੁਰਪ੍ਰੀਤ ਚੱਕ ਬਖਤੂ।
ਆ ਜਾ ਬਾਈ। ਅੰਗਰੇਜ਼ ਕੋਟ ਆ ਗਿਆ, ਅੰਗਰੇਜ਼ ਕੋਟਲੀ ਵਾਲਾ।
ਮੋਰ ਮੋਰ ਦੇਖ ਲਾ ਪੁੱਤ।
ਇੱਕ ਇੱਕ ਸਾਰੇ ਮੋਰਾਂ
ਬੋਬੀ ਜਾਲਪੁਰ ਦੇ ਕਿੱਥੇ ਰੰਗ ਕਾਂਤਾਂ ਲਾਲ ਤੇ ਕਾਲੀ ਦਾ।
ਆ ਮੋਮਣੀ ਗਿੱਲ ਮੱਛੀ ਬਈ ਚੈੱਕ ਕਰ ਲਈ।
ਇਹਦਾ ਪਾਲਾਂ ਦੇ ਮੋਰਾਂ ਚ।
ਬਾਈ ਬੋਬੀ ਦਿਆਲਪੁਰੇ ਦੇ ਰੰਗ। ਬਸ ਸਹੀ ਆ।
ਹੋਰ ਕਿਹੜਾ ਰਹਿ ਗਿਆ ਯਾਰ?
ਹੋਰ ਹੀ ਲਾਲ ਦੇਖਣੀ ਆਪਾਂ।
ਨਹੀਂ ਨਹੀਂ, ਉਹ ਗੱਲ ਕਰਦੇ ਆ ਜਿਵੇਂ ਤੇ ਆ ਜਾਂਦਾ।
ਸਰਦੂਲ ਸਰਪੰਚ ਨਾਥਪੁਰਾ।
ਉਹ ਸਰਦੂਲ ਸਰਪੰਚ ਨਾਥਪੁਰਾ, ਕਾਲਾ ਚੀਨਾ ਬੱਚਾ ਯਾਰ, ਚੱਲ ਰਾਈ ਵਾਲਾ ਹੀ ਨਹੀਂ ਲੈ ਕੇ ਨਾ।
ਆ ਹੈ ਨਹੀਂ ਕਬੂਤਰ ਬਲਤੇਜ ਵਰਗਾ।
ਹੈਗਾ ਹੈਗਾ।
ਇਹ ਹੈਗਾ ਹੈਗਾ ਲਾਲ ਆ ਬੈਠਾ ਲਾਲ
ਹੈਗਾ। ਹੈਗਾ ਆਵੇ।
ਚੱਕਰ ਦੇ।
ਕਰਦੇ
ਹਾਂ ਹਾਂ ਸਹੀ ਆ।
ਹੈਗਾ ਹੈਗਾ।
ਕਰਦੇ ਸਹੀ ਆ, ਇਹ ਰੰਗ ਗਲਤ ਭਰਿਆ ਹੋਇਆ।
ਮੋਰ ਬੱਪੀ ਵਾਲਾ।
ਮੋਰ ਬੱਪੀ ਆ ਨਾ।
ਬੈਠਾ ਸੀ ਯਾਰ ਬਾਈ।
ਹੈਗੇ ਆ, ਕਬੂਤਰ ਇੱਥੇ ਆ ਜਾਣੇ।
ਰੰਗ ਬਣਾਉਣਾ ਇਹਦਾ ਲਾਲ ਚੀਨਾ।
ਕਬੂਤਰ ਆ ਗਏ ਉਹ।
ਰੰਗ ਬਣਾ ਲਓ ਫਿਰ ਇਹਨਾਂ ਦਾ ਰੌਲਾ।
ਨਾ ਰੰਗ ਬਣਾ ਲਓ ਰੰਗ ਤੇ ਸੋਨੇ ਮਾਰੇ।
ਨਹੀਂ, ਸਾਡੇ ਕੋਲੇ ਰਹੋ ਦੋਨੇ ਬੰਦੇ ਪੂੰਝੇ ਵਾਲੇ, ਫੇਰ ਨਾ ਕਿਉਂ
ਹਰਾ ਲਿਆ, ਹਰਾ ਲਿਆ ਯਾਰ, ਉਹ ਹਰਾ ਰੰਗ ਲਿਆ।
ਆ ਚੀਨਾ ਤੇ ਬਈ ਇੱਧਰ ਹੀ ਖੜੇ ਹੀ ਆ।
ਆ ਖੜੇ।
ਜਿਨ੍ਹਾਂ ਦੇ ਪੂੰਝੇ ਗੁਲਾਬੀ ਆ ਜਾਂ ਤਾਂ ਗੁਲਾਬੀ ਦੇ ਦਿਓ ਤੇ ਜਾਂ ਰੰਗ ਭੰਨ ਲਓ।
ਗੁਲਾਬੀ ਲਿਆ ਜਾਂ ਬੱਤ ਕੇ ਜਾ ਯਾਰ, ਇਹਨਾਂ ਰੰਗ ਲਾ ਮੜਾ ਯਾਰ, ਮੁੜ ਕੇ ਇੱਕੋ ਜਿਹਾ ਅੱਧੀਆਂ
ਰੰਗ ਭਰ ਲੋ ਪੂੰਝੇ ਵਾਲੇ।
ਬਸ ਫੇਰ ਗੱਲ ਭੰਨ ਮੁੜ ਕੇ ਹੋ ਕੇ ਚਾਰੇ ਪਾਸੇ ਆਈ ਜਾਂਦੇ ਆ।
ਡੌਰਾਂ ਜਾਂ ਪੁੱਛਾਂ ਵਾਲੇ ਮੁੜ ਕੇ ਰਲੀ ਜਾਂਦੇ ਆ। ਉਹ ਆਖੂ ਮੇਰਾ ਨਹੀਂ ਬੈਠਾ, ਉਹ ਆਖੂ ਮੇਰਾ ਨਹੀਂ ਬੈਠਾ, ਜੇ ਸਾਰਿਆਂ ਵਾਲੀ ਰਲ।
ਹ- ਹਰਜੀਤ ਗੋਬਿੰਦਪੁਰਾ।
ਹਰਜੀਤ ਗੋਬਿੰਦਪੁਰਾ ਬਾਈ।
ਕਾਸ਼ ਮੰਗੇ ਵਾਲਾ।
ਕਾਸ਼ ਮੰਗਿਆ ਨਾ।
ਸੁੱਖਾ ਪਥਰਾਲਾ।
ਸੁੱਖਾ ਪਥਰਾਲਾ ਬਾਈ।
ਆਹੇ।
ਆ ਲਾਲ ਚੀਨਾ ਯਾਰ, ਢਿੱਡ ਉਹਦੇ ਵਾਲਾ।
ਭਾਗੂ ਗੋਬਿੰਦਪੁਰਾ।
ਦੇਖ ਲਾ ਵਧੀਆ ਲਵਾਂ ਲਾਵਾਂ।
ਭਾਗੂ ਗੋਬਿੰਦਪੁਰਾ।
ਇਹ ਵੀ ਹਿੰਦੂਗਾ ਕੋਲੇ ਆ ਯਾਰ।
ਆਉਂਦਾ ਚੱਲ ਤੂੰ ਗਾਂਹ ਬੋਲ, ਗਾਂਹ ਵਾਲੀ ਬੋਲ।
ਗੈਰੀ ਬਠਿੰਡਾ।
ਓ ਬਾਈ, ਅਸੀਂ ਅੱਠ ਵਜੇ ਤੋਂ ਮਗਰੋਂ ਕੋਈ ਕਬੂਤਰ ਨਹੀਂ ਛਡਾਉਣਾ, ਕੋਈ ਗੁੱਸਾ ਨਾ ਕਰੇ।
ਫੌਜੀ ਮੰਗੇ ਵਾਲਾ।
ਸਾਡੇ ਜਿਹਨੇ ਨਹੀਂ ਛਡਾਉਣੇ ਹੋਏ ਨਾ ਛਡਾਏ, ਅਸੀਂ
ਹੈਗੇ ਆ, ਹੈਗੇ ਆ।
ਹੋਰੇ ਹੋਰੇ
ਨਾ ਛੱਡਾਂਗੇ।
ਆ ਸੀਗਾ।
ਹੈਗਾ ਹੈਗਾ ਆ ਰਿਹਾ।
ਹਾਂ, ਦੋਨੇ ਹੈਗੇ ਆ।
ਚੈਨ ਬੁਰਸੇਮਾ।
ਚੈਨ ਬੁਰਜ ਸੇ।